ਜ਼ੀਰਕਪੁਰ ਦੇ ਇੱਕ ਨਿੱਜੀ ਹੋਟਲ ਵਿੱਚ ਪੈਸੇ ਦੇ ਲੈਣ ਦੇਣ ਦੇ ਮਾਮਲੇ ਕੀ ਵਿੱਚ ਚਾਰ ਦੋਸਤਾਂ ਨੇ ਮਿਲ ਕੇ ਆਪਣੇ ਇੱਕ ਦੋਸਤ ਦਾ ਕਤਲ ਕਰ ਦਿੱਤਾ। ਕਤਲ ਦਾ ਕਾਰਨ ਪੈਸੇ ਦਾ ਆਪਸੀ ਲੈਣ ਦੇਣ ਦੱਸਿਆ ਜਾ ਰਿਹਾ ਹੈ। ਕਤਲ ਬੀਤੀ ਰਾਤ ਤਿੰਨ ਵਜੇ ਜ਼ੀਰਕਪੁਰ ਦੇ ਇੱਕ ਨਿੱਜੀ ਹੋਟਲ ਵਿੱਚ ਕੀਤਾ ਗਿਆ। ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅੱਜ ਕੋਰਟ ਵਿੱਚ ਪੇਸ਼ ਕੀਤਾ।
ਪੂਰਾ ਮਾਮਲਾ ਕੀ ਸੀ ਤੇ ਹੁਣ ਇਹਨਾਂ ਦੀ ਦੋ ਦੀ ਗ੍ਰਿਫਤਾਰੀ ਹੋਈ ਹੈ?
ਹਾਂਜੀ, ਇਹ ਨਾ ਸ਼ੁਭਮ ਨਾਂ ਦੇ ਬੰਦੇ ਨੇ ਤੇ ਇੱਕ ਇਹ ਮੁੰਡੇ ਨੇ ਆਪਣੇ ਨੇ ਅਹ ਸ਼ਿਵਮ ਨੇ। ਇਹਨਾਂ ਨੇ ਦੋ ਬੰਦੇ ਯੂਪੀ ਦੇ ਰਹਿਣ ਵਾਲੇ ਨੇ ਪਿੱਛੋਂ ਇਹ।
ਜੀ।
ਇਹਨਾਂ ਨੇ ਇੱਕ ਉਰੇ ਠੇ- ਕਿਰਾਏ ਦੇ ਉੱਤੇ ਹੋਟਲ ਲਿਆ ਸੀਗਾ ਪਿਛਲੇ ਇੱਕ ਸਾਲ ਤੋਂ।
ਜੀ। ਓਕੇ।
ਹੁਣ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਦੇ ਸੰਬੰਧੀ ਰੌਲਾ ਪੈ ਗਿਆ ਸੀਗਾ।
ਜੀ।
ਕੱਲ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਤਕਰਾਰ ਹੋਇਆ। ਉਸ ਤੋਂ ਬਾਅਦ ਅੱਜ ਸਵੇਰੇ ਤਿੰਨ ਵਜੇ ਇਹ ਆਪਣਾ ਜਿਹੜਾ ਮੁੰਡਾ ਸ਼ਿਵਮ ਆ ਇਹ ਇਹ ਆਪਦੇ ਨਾਲ ਦਾ ਇੱਕ ਨਿਖਿਲ ਤੇ ਕੁਝ ਹੋਰ ਤਿੰਨ ਚਾਰ ਸਾਥੀਆਂ ਨੂੰ ਨਾਲ ਲੈ ਕੇ ਆਇਆ ਤੇ ਉਹਦੇ ਚਾਕੂ ਨਾਲ ਵਾਰ ਕਰੇ, ਕਿਰਚ ਦੇ ਨਾਲ ਵਾਰ ਕਰੇ, ਉਹਦੇ ਨਾਲ ਬੰਦੇ ਦੀ ਮੌਤ ਹੋ ਗਈ।
ਜੀ। ਜੀ। ਓਕੇ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ? ਪੂਰਾ ਪ੍ਰੀ ਪਲਾਨ ਤਰੀਕੇ ਨਾਲ ਇਹਨਾਂ ਨੇ ਪਲਾਨ ਬਣਾਇਆ ਸੀਗਾ ਕਿ ਵਾਰਦਾਤ ਨੂੰ ਅੰਜਾਮ ਦੇਣਾ ਜਾਂ ਆਪਸ 'ਚ ਪਹਿਲਾਂ ਝਗੜਾ ਵਗੈਰਾ ਹੋਇਆ ਸੀ?
ਇਹਨਾਂ ਦਾ ਕੱਲ ਝਗੜਾ ਹੋਇਆ ਸੀਗਾ, ਹੁਣ ਇਹਨਾਂ ਨੇ ਅੱਜ ਸਵੇਰੇ ਜਿਹੜਾ ਮਰਡਰ ਕਰਿਆ ਉਹ ਪੂਰੇ ਪਲਾਨ ਨਾਲ ਕਰਿਆ ਜੀ।
ਜੀ।
ਹਾਂਜੀ।
ਤੇ ਕਿੰਨੇ ਲੋਕ ਇਹਦੇ ਵਿੱਚ ਇਨਵੋਲਵ ਨੇ ਹੁਣ ਤੱਕ ਦੀ ਜਾਣਕਾਰੀ?
ਇਹਦੇ ਵਿੱਚ ਹੁਣ ਤੱਕ ਅ, ਪੰਜ ਬੰਦੇ ਸਾਡੇ ਸਾਹਮਣੇ ਆਏ ਨੇ।
ਠੀਕ ਹੈ, ਮੇਨ ਅਕਿਊਜ਼ ਫੜ ਲਿਆ ਸਰ?
ਮੇਨ ਅਕਿਊਜ਼ਡ ਫੜ ਲਏ ਜੀ।
ਤੇ ਇਹਨਾਂ ਤੋਂ ਰਿਕਵਰੀ ਕੁਝ ਹੋਈ ਹੈ ਸਰ?
ਇਹਨਾਂ ਤੋਂ ਰਿਕਵਰੀ ਕਰਾਉਣ ਲਈ ਜਾ ਰਹੇ ਹਾਂ ਜੀ।
ਠੀਕ ਹੈ, ਰਿਕਵਰੀ ਕਰਨ ਜਾ ਰਹੇ। ਤਾਂ ਹੁਣ ਤੱਕ ਦੀ ਇਨਵੈਸਟੀਗੇਸ਼ਨ ਜਿਹੜਾ ਹੈ, ਕਿੱਥੇ ਕਿੱਥੇ ਉਹਨਾਂ ਨੂੰ ਜਿਹੜੀ ਹੈਗੀ ਇੰਜਰੀ ਹੋਈ ਸੀ, ਜਿਹੜਾ ਡਿਜ਼ੀਜ਼ ਹੈ?
ਇੱਕ ਉਹਦੇ ਸਿਰ 'ਚ ਵੱਜੀਆਂ, ਕੁਛ ਪੇਟ ਦੇ ਵਿੱਚ ਵੱਜੀਆਂ ਹੋਈਆਂ ਨੇ।
ਠੀਕ ਹੈ।
ਹਾਂਜੀ ਹਾਂਜੀ, ਇਹ ਹਾਂਜੀ, ਪੂਰਾ ਬੇਰਹਿਮੀ ਨਾਲ ਮਰਡਰ ਯਾਰ।
ਓਕੇ, ਤੇ ਯਾਨੀ ਕਿ ਬੇਰਹਿਮੀ ਨਾਲ ਮਰਡਰ ਕੀਤਾ ਸੀਗਾ। ਤੇ ਸਰ, ਇਹਨਾਂ ਦਾ ਕੋਈ ਨੂੰ ਲੈ ਕੇ ਜਾਇਆ ਜਾ ਰਿਹਾ।
ਮੈਨੂੰ ਵੀਡੀਓ ਬਣਾਉਣਾ ਦੇ।
ਇੱਕ ਸਰ, ਕੀ ਮਾਮਲਾ ਹੈ ਇਹ ਜਿਹੜੇ ਦੋ ਅਕਿਊਜ਼ ਫੜੇ ਨੇ ਆਪਾਂ, ਕਿਸ ਮਾਮਲੇ 'ਚ ਫੜੇ ਨੇ?
ਪੁਲਿਸ ਮੁਤਾਬਿਕ ਇਹ ਪੂਰਾ ਪੈਸੇ ਦਾ ਲੈਣ ਦੇਣ ਸੀ, ਇਸ ਨੂੰ ਲੈ ਕੇ ਹੁਣ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।
ਇਹ ਜੀ ਇੱਥੇ ਅ, ਇੱਕ ਤਾਂ ਆਪ- ਜਿਹੜਾ ਮਰਨ ਵਾਲਾ ਸੀਗਾ ਮੁੰਡਾ ਸ਼ੁਭਮ,
ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੇ ਦੋ ਐਕਿਊਜ਼ ਫੜੇ ਗਏ ਨੇ,
ਹੂੰ।
ਇੱਕ ਇਹ ਗੌਤਮ ਉਰਫ ਸ਼- ਸ਼ਿਵਮ, ਇਹ
ਪੁਲਿਸ ਜ਼ੀਰਕਪੁਰ ਪੁਲਿਸ ਸਟੇਸ਼ਨ ਨੇ ਇਹ ਇਹਨਾਂ ਨੂੰ ਕਾਬੂ
ਠੀਕ ਹੈ ਜੀ।
ਦੋਨੇ ਯੂਪੀ ਅਯੋਧਿਆ ਦੇ ਰਹਿਣ ਵਾਲੇ ਨੇ ਬੇਸਿਕਲੀ ਪਿੱਛੋਂ,
ਕੀਤਾ ਗਿਆ ਹੈ। ਤੇ ਹੋਰ ਵੀ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਕਿ ਕਿਸ ਤਰ੍ਹਾਂ ਇਹ
ਠੀਕ ਹੈ ਜੀ।
ਪਰ ਇਹ ਮੁੰਡਾ ਹੁਣ ਇਕੱਤੀ ਸੈਕਟਰ ਦੇ ਵਿੱਚ ਰਹਿ ਰਿਹਾ।
ਪਲੈਨਿੰਗ, ਕਿਉਂਕਿ ਪਹਿਲਾਂ ਲੜਾਈ ਹੋਈ ਸੀ, ਪਹਿਲਾਂ ਇਹਨਾਂ ਦਾ ਝਗੜਾ ਹੋਇਆ ਸੀ ਆਪਸ ਵਿੱਚ ਔਰ ਉਸ ਤੋਂ ਬਾਅਦ ਇਹਨਾਂ ਨੇ ਦੇਰ ਰਾਤ ਕਰੀਬ ਤਿੰਨ ਵਜੇ ਆ ਕੇ ਪੂਰੀ ਵਾਰਦਾਤ ਨੂੰ ਅੰਜਾਮ
ਇਹਦੇ ਫਾਦਰ ਦਾ ਇੱਥੇ ਧੋਬੀ ਘਾਟ ਆ, ਉੱਥੇ ਸਰਕਾਰੀ ਕੁਆਟਰ ਮਿਲਿਆ ਹੋਇਆ। ਇਹਨਾਂ ਨੇ ਇੱਕ ਉਰੇ ਠੇਕੇ ਦੇ ਉੱਤੇ ਹੋਟਲ ਲਿਆ ਸੀਗਾ।
ਠੀਕ ਹੈ ਜੀ।
ਦਿੱਤਾ। ਹਾਲਾਂਕਿ ਹੁਣ ਪੂਰਾ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਕਿਸ ਤਰ੍ਹਾਂ ਦੀ ਚੀਜ਼ਾਂ ਹੋ ਰਹੀਆਂ, ਕਿਸ ਤਰ੍ਹਾਂ ਦੇ ਸਰਕਮਸਟੈਂਸਿਸ ਹੋਏ,
ਉਹ ਹੋਟਲ ਦੇ ਵਿੱਚ ਇਹਨਾਂ ਦਾ ਹੁਣ ਆਪਸ ਦੇ ਵਿੱਚ ਲੈਣ ਦੇਣ ਨੂੰ ਲੈ ਕੇ ਝਗੜਾ ਚੱਲ ਰਿਹਾ ਸੀਗਾ ਕਈ ਦਿਨਾਂ ਤੋਂ।
ਠੀਕ ਹੈ ਜੀ।
ਕੱਲ ਇਹਨਾਂ ਦਾ ਕਾਫੀ ਝਗੜਾ ਹੋਇਆ।
ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ
ਉਸ ਤੋਂ ਬਾਅਦ
ਹੂੰ ਹੂੰ।
ਇਨਵੈਸਟੀਗੇਟ ਕਰਦੀ ਨਜ਼ਰ ਆ ਰਹੀ ਹੈ।
ਅੱਜ ਸਵੇਰੇ ਇਹਨਾਂ ਨੇ ਪੂਰੀ ਪਲੈਨਿੰਗ ਨਾਲ ਆ ਕੇ ਹੋਟਲ ਦੇ ਵਿੱਚ ਸੁੱਤਾ ਪਿਆ ਸੀਗਾ ਮੁੰਡਾ ਸ਼ਿਵਮ, ਉਹਦਾ ਆ ਕੇ ਮਰਡਰ ਕਰਤਾ।
ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਅੱਜ ਸਵੇਰ ਤਿੰਨ ਵਜੇ ਦੀ ਵਾਰਦਾਤ ਹੈ, ਹੋਟਲ ਗੈਲੈਕਸੀ ਜ਼ੀਰਕਪੁਰ, ਇੱਥੇ ਇਹ ਪੂਰੀ ਵਾਰਦਾਤ ਹੋਈ ਹੈ ਤੇ ਇਹੀ
ਸਰ, ਮਾਰਨ ਦਾ ਕਾਰਨ ਕੀ ਦੱਸਿਆ ਇਹਨਾਂ ਨੇ ਪ੍ਰੀਲਿਮਿਨਰੀ?
ਮਾਰਨ ਦਾ ਪੈਸੇ ਦਾ ਲੈਣ ਦੇਣ ਜੀ।
ਅਕਿਊਜ਼ ਨੇ ਜਿਨ੍ਹਾਂ ਨੇ ਪੂਰੀ ਵਾਰਦਾਤ ਨੂੰ
ਠੀਕ ਹੈ ਜੀ, ਤੇ ਕਿੰਨੇ ਕੁ
ਹਾਂਜੀ,
ਅੰਜਾਮ ਦੇਣ ਤੋਂ ਬਾਅਦ ਇੱਥੋਂ ਫਰਾਰ ਹੋ ਗਏ।
ਬੰਦੇ ਇਨਵੋਲਵਡ ਨੇ ਇਸ ਸਾਰੇ ਉਹਦੇ?
ਇਹਦੇ ਵਿੱਚ ਪੰਜ ਬੰਦੇ ਇਨਵੋਲਵ ਨੇ।
ਜ਼ੀਰਕਪੁਰ ਤੋਂ ਕੈਮਰਾਮੈਨ ਅਜੇ ਕੁਮਾਰ ਨਾਲ ਮਨੋਜ ਰਾਠੀ, ਨਿਊਜ਼ ਅਠਾਰਾਂ।
ਜਿਸ ਦਾ ਕਤਲ ਹੋਇਆ ਸਰ, ਉਹਦਾ ਨਾਮ ਕੀ ਹੈ ਤੇ ਉਹ ਉਹ ਕੀ ਕੰਮ ਕਰਦਾ ਸੀਗਾ?
ਉਹਦਾ ਸ਼ੁਭਮ ਨਾਮ ਆ ਤੇ ਉਹ ਇਸੇ ਹੋਟਲ ਦੇ ਵਿੱਚ, ਇਹ ਦੋਨੇ ਪਾਰਟਨਰ ਨੇ, ਦੋਸ਼ੀ ਤੇ ਮਰਨ ਵਾਲਾ ਦੋਨੇ ਆਪਸ ਦੇ ਵਿੱਚ ਪਾਰਟਨਰ ਨੇ ਇਸ ਹੋਟਲ ਦੇ ਉੱਤੇ ਜਿਹੜਾ ਠੇਕੇ ਤੇ ਲਿਆ ਹੋਇਆ ਇਹਨਾਂ ਨੇ।
ਜੀ। ਠੀਕ ਹੈ, ਤੇ ਜਿਹੜੇ ਇਹ ਦੋ ਅ, ਫੜੇ ਗਏ ਨੇ ਜੀ, ਇਹਨਾਂ ਦੇ ਨਾਮ ਕੀ ਨੇ?
ਇਹਨਾਂ ਦਾ ਨਾਂ ਇੱਕ ਤਾਂ ਹੈਗਾ ਗੌਤਮ ਉਰਫ ਸ਼- ਸ਼ੁਭਮ ਅ, ਸ਼ਿਵਮ, ਇੱਕ ਹੈਗਾ ਨਿਖਿਲ।
ਸਰ, ਇਹ ਕਤਲ ਕਿਸ ਉਹ ਹਥਿਆਰ ਨਾਲ ਕੀਤਾ ਇਹਨਾਂ ਨੇ?
ਇਹ ਕਿਰਚ ਨਾਲ ਕਰਿਆ ਗਿਆ, ਕਿਰਚ ਤੇ ਚਾਕੂ ਦੀ ਵਾਰ ਕਰੇ ਗਏ।
ਤੇ ਕਿੰਨੇ ਕੁ ਕਿੰਨੇ ਕੁ ਵਾਰ ਕਰੇ ਨੇ ਜੀ ਉਹਦੇ ਮ੍ਰਿਤਕ?
ਹਾਂਜੀ, ਇਹਨਾਂ ਨੇ ਤਿੰਨ ਚਾਰ ਵਾਰ ਕਰੇ ਨੇ।